ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਸਵੀਰਾਂ ਖੰਨਾ ਹਾਈਵੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬੁਰੇ ਤਰੀਕੇ ਦੇ ਨਾਲ ਇੱਕ ਟਰੱਕ ਪਲਟ ਗਿਆ ਹੈ। ਤਾਂ ਦੱਸ ਦਈਏ ਕਿ ਕੱਪੜਿਆਂ ਨਾਲ ਭਰਿਆ ਹੋਇਆ ਇਹ ਟਰੱਕ ਖੰਨਾ ਨੈਸ਼ਨਲ ਹਾਈਵੇ ਤੇ ਪਲਟ ਜਾਂਦਾ ਹੈ ਤੇ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ, ਕਿਉਂਕਿ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਹੈ, ਕਿਉਂਕਿ ਇਹ ਟਰੱਕ Flyover ਤੇ ਪਲਟਿਆ ਹੈ। ਤਾਂ ਜੇਕਰ ਇਹ ਟਰੱਕ Flyover ਤੋਂ ਹੇਠਾਂ ਡਿੱਗਦਾ ਤਾਂ ਕੋਈ ਵੱਡਾ ਜਾਨੀ ਨੁਕਸਾਨ ਜਿਹੜਾ ਆ ਉਹ ਹੋ ਸਕਦਾ ਸੀਗਾ, ਪਰ ਗਨੀਮਤ ਰਹੀ ਹੈ ਕਿ ਟਰੱਕ ਜਿਹੜਾ ਆ ਉਹ Flyover ਤੇ ਹੀ ਪਲਟਿਆ ਹੈ ਤੇ ਟਰੱਕ ਡਰਾਈਵਰ ਨੂੰ ਮਾਮੂਲੀ ਸੱਟਾਂ ਜਿਹੜੀਆਂ ਨੇ ਉਹ ਲੱਗੀਆਂ ਨੇ। ਤਾਂ ਦੱਸ ਦਈਏ ਕਿ ਕੱਪੜਿਆਂ ਨਾਲ ਭਰਿਆ ਹੋਇਆ ਇਹ ਟਰੱਕ ਸੀਗਾ ਜਿਹੜਾ ਲੁਧਿਆਣਾ ਤੋਂ ਪਾਣੀਪਤ ਜਾ ਰਿਹਾ ਹੁੰਦਾ ਹੈ ਕਿ ਜਦੋਂ ਖੰਨਾ ਕੋਲ ਪਹੁੰਚਦਾ ਹੈ ਤਾਂ ਇਸੇ ਦੌਰਾਨ ਇਸ ਟਰੱਕ ਦਾ ਅਗਲਾ ਟਾਇਰ ਫਟ ਜਾਂਦਾ ਹੈ, ਜਿਸ ਕਰਕੇ ਟਰੱਕ ਸੰਤੁਲਨ ਇਸ ਟਰੱਕ ਦਾ ਵਿਗੜ ਜਾਂਦਾ ਹੈ, ਜਿਸ ਕਾਰਨ ਟਰੱਕ Flyover ਤੇ ਹੀ ਪਲਟ ਗਿਆ ਹੈ ਤੇ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਟਰੱਕ ਡਰਾਈਵਰ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ, ਕਿਉਂਕਿ ਜਦੋਂ ਇਹ ਟਰੱਕ Flyover ਤੇ ਪਲਟਦਾ ਹੈ ਤਾਂ ਇਸ ਦੌਰਾਨ ਵੱਡਾ ਜਾਮ ਜਿਹੜਾ ਆ ਉਹ Flyover ਤੇ ਲੱਗ ਜਾਂਦਾ ਹੈ ਤੇ ਫਿਰ ਹੁਣ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਦਿੱਲੀ ਵੱਲ ਜਾਣ ਵਾਲੀ ਸੜਕ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਪੁਲ ਦੇ ਇੱਕ ਪਾਸੇ ਤੋਂ ਆਵਾਜਾਈ ਸ਼ੁਰੂ ਕਰਵਾਈ ਗਈ ਹੈ। ਤਾਂ ਵੱਡਾ ਹਾਦਸਾ ਜਿਹੜਾ ਆ ਖੰਨਾ ਦੇ ਵਿੱਚ ਇਹ ਟਲ ਗਿਆ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਟਰੱਕ ਜਿਸ ਦਾ ਅਗਲਾ ਟਾਇਰ ਫਟ ਜਾਂਦਾ ਹੈ ਉਹ ਬੁਰੇ ਤਰੀਕੇ ਦੇ ਨਾਲ Flyover ਤੇ ਪਲਟ ਜਾਂਦਾ ਹੈ, ਪਰ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਡਰਾਈਵਰ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ।
नाम है भाई आपका?
सरफराज है जी।
अच्छा, क्या कैसे हुए हादसा?
ये टायर फट गया जी आगे वाला, डिसबैलेंस हो गई गाड़ी।
अच्छा, कहाँ से आ रहे थे आप?
लुधियाना से जी,
कहाँ पर जाना था?
पानीपत।
क्या लोड कर रखा है गाड़ी में?
इसमें कतरन है जी, कतरन।
टायर फ्रंट वाला फट गया?
हाँ जी हाँ जी, फ्रंट वाला।
अकेले थे या साथ में कंडक्टर वगैरह कोई हेल्पर?
नहीं, आगे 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 लगा जी।
अच्छा, बचाव हो गया?
हाँ ठीक है जी, गुम चोट हल्की फुल्की तो लग हल्की फुल्की लगी है जी, जैसे गुम चोट लग जाती।
चोट लगी है? अच्छा, अब बुलाया किसी को जो मालिक है गाड़ी के?
गाड़ी तो ये मैंने ही ले रखी थी जी किसी दूसरे से।
अच्छा, तो अब खाली कर रहे हो गाड़ी को फिर?
हाँ, अभी माल इसमें दूसरी गाड़ी में पलटी मार रहे हैं।
अच्छा, साथ में कौन कोई है आपके?
नहीं नहीं नहीं, अकेला ही है।
अच्छा।
अभी तो फिर मैंने घर पे फ़ोन किया, ये घर से आए।
हम्म। कहाँ के रहने वाले हो आप?
पानीपत के जी, रहने वाले भी उधर के ही हैं।